ਲਓ ਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਬਾਈ ਠੀਕ ਠਾਕ ਹੋ ਸਾਰੇ? ਤੇ ਅੱਜ ਆਪਾਂ ਨੇ ਤਿਆਰੀ ਕਰਤੀ ਪਨੀਰੀ ਦੀ। ਤਰੀਕ ਵੀ ਅੱਜ 8-9 ਹੋ ਗਈ ਤੇ ਬੀਜ ਲਿਆਂਦਾ ਆਪਾਂ ਨੇ 26 ਤੇ 14। ਆ ਇੱਧਰ ਪਨੀਰੀ ਵਾਸਤੇ ਤਿਆਰ ਕਰਦਾ, ਪਰਲੀ ਸਾਈਡ ਥੋੜ੍ਹੀ ਚਰੀ ਬੀਜਤੀ। ਤੇ ਬਾਕੀ ਮੈਂ ਮੁੱਢਲੇ ਕੈਮਰੇ ਗੱਲ ਦਿਖਾਉਣਾ, ਐਂ ਗੱਲ ਨਹੀਂ ਬਣਦੀ। ਲਓ ਜੀ, ਉਹ ਪਰਲੀ ਸਾਈਡ ਤਾਂ ਬੀਜਤੀ ਆਪਣੇ ਚਰੀ 2 ਕੁ ਵਿੱਘੇ ਥਾਂ, ਬਾਕੀ ਇੱਧਰ ਪਨੀਰੀ ਬੀਜਣੀ ਆ। ਤੇ ਆਪਣਾ ਬਰਸੀਨ ਬਰਸੂਨ ਤਾਂ ਹੁਣ ਦੇਖ ਲਓ ਵੀ ਕਿਹੋ ਜਿਹਾ ਹੋ ਗਿਆ, ਫੇਰ ਖਰਾਬ ਜਿਹੀ। ਤੇ ਇੱਧਰ ਹੈਗੀ ਬਾਈ ਆਪਣੀ ਮੱਕੀ। ਮੱਕੀ ਦਾ ਹੈਗਾ ਆਪਣੇ ਪਾ ਕਿੱਲਾ ਕੁ, ਬਹੁਤ ਸੋਹਣੀ ਮੱਕੀ ਹੈ। ਤੇ ਹੁਣ ਤਾਂ ਕੁੱਕੜੀਆਂ ਬੈਠਣ ਲੱਗ ਗਈਆਂ, ਦੋ ਦੋ ਕੁੱਕੜੀਆਂ ਲੱਗਣ ਲੱਗ ਗਈਆਂ ਟਾਂਡਿਆਂ ਨੂੰ। ਇਹ ਸੱਤੇ ਦੀ ਉਹ ਬੀਜੀ ਵੀ ਹੈ। ਦੇਖੋ ਬਾਈ ਕਿੰਨੀਆਂ ਵਧੀਆ ਵਧੀਆ ਕੁੱਕੜੀਆਂ ਲੱਗਦੀਆਂ, ਬਹੁਤ ਸੋਹਣਾ ਬੀਜ ਹੈ, ਦੋ ਦੋ ਕੁੱਕੜੀਆਂ ਲੱਗਦੀਆਂ। ਤੇ ਅੰਬਾਂ ਨੂੰ ਵੀ ਐਤਕੀ ਬਹੁਤ ਸੋਹਣਾ ਫਲ ਪਿਆ ਵਾ। ਉਹਨੂੰ ਦੇਖੋ ਕਿੰਨਾ ਵਧੀਆ ਫਲ ਹੈ ਛੋਟੇ ਜਿਹੇ ਨੂੰ। ਆਹ ਹੈਗੀ ਬਾਈ ਆਪਣੀ ਮੋਟਰ। ਤੇ ਇਹ ਅੰਬ ਨੂੰ ਵੀ ਅੰਬੀਆਂ ਬਹੁਤ ਲੱਗੀਆਂ ਵੀਆਂ, ਦੇਖੋ ਇਹਦਾ ਕਿੱਡੀਆਂ ਕਿੱਡੀਆਂ ਲੱਗੀਆਂ ਵੀਆਂ। ਤੇ ਆਹ ਹੈਗਾ ਬਾਈ ਗੰਨਾ ਆਪਣਾ 4 ਫੁੱਟ ਵਾਲਾ, ਦੇਖ ਲਓ ਵਧੀਆ ਲੱਗਦਾ। ਜੱਗਾ ਲੱਗਿਆ ਵਾ ਰੇਹ ਪਾਉਣ। ਆਹ ਸਾਹਮਣੇ ਲੱਗਿਆ ਜੱਗਾ ਰੇਹ ਪਾਉਣ, ਮੈਂ ਲੱਗਿਆ ਵਾ ਸਪਰੇਅ ਕਰਨ। ਮੈਂ ਸੋਚਿਆ ਵੀ ਛੋਟਾ ਜਿਹਾ ਬਲੌਗ ਬਣਾ ਲਈਏ। ਇਹ ਖੇਤ ਮੈਂ ਆਪਣੇ ਚਰੀ ਬੀਜਤੀ, ਇਹ 'ਚ ਬੀਜਣੀ ਹੈ ਪਨੀਰੀ। ਤਿਆਰ ਕਰਤਾ, ਹੁਣ ਇੱਕ ਵਾਰੀ ਮਾੜਾ ਜਿਹਾ ਰੂਟਾਵੀਟਰ ਮਾਰ ਦੂੰਗੇ। ਗੰਨਾ ਦੇਖ ਲਓ ਬਾਈ ਕਿੱਡਾ ਕਿੱਡਾ ਹੋ ਗਿਆ। ਥੋੜ੍ਹਾ ਜਿਹਾ ਥਾਂ ਉਰੇ ਖਰਾਬ ਤਾ, ਇੱਥੇ ਆਪਣਾ ਪੱਛੀਆਂ ਪਾਤੀਆਂ ਦੁਬਾਰਾ। ਤੇ ਮੈਂ ਲੱਗਿਆ ਮੈਂ ਸਪਰੇਅ ਕਰਨ। ਆ ਪਿਆ ਸਮਾਨ, ਲਾਈਟ ਅਜੇ ਆਈ ਨਹੀਂ। ਦਵਾਈ ਆਪਾਂ ਨੇ ਇੱਕ ਤਾਂ ਪਾਈ ਆ ਬਾਈ 2,4-D ਕੱਖ ਤੇ, ਤੇ ਇੱਕ ਸਨਕੋਰ, ਸਨਕੋਰ ਇੱਕ ਆਹ, ਇਹ ਵੀ ਕੱਖ ਤੇ ਹੀ ਆ। ਪੰਪ ਹੈਗਾ ਆਪਣੇ ਕੋਲ ਬੈਟਰੀ ਵਾਲਾ, ਇੰਜਣ ਵਾਲਾ ਨਹੀਂ ਆਇਆ ਲੋਟ, ਵੀ ਇੰਜਣ ਵਾਲੀ ਗੱਲ ਨਹੀਂ ਗੱਲ ਬਣਦੀ, ਬੈਟਰੀ ਵਾਲੀ ਗੱਲ। ਕੱਲਾ ਕੱਲਾ ਸਿਆੜ ਲਿਜਾ ਕੇ ਤੇ 2 ਕਿੱਲਿਆਂ ਦੇ ਵਿੱਚ ਆਪਣੇ 54 ਸਿਆੜ ਹੈ, 27 ਪੰਪ ਲੱਗੇ, ਕੁਛ ਆਪਣੇ ਕੱਲ੍ਹ ਲਾ ਤੇ ਤੇ ਕੁਛ ਅੱਜ ਲਾ ਤੇ। ਇੱਕਣਾ ਇਹ ਇੱਥੇ ਨਾ ਥੋੜ੍ਹਾ ਜਿਹਾ ਪੱਛੀਆਂ ਪਾਈਆਂ, ਦੇਖੋ ਕਿੰਨਾ ਵਧੀਆ ਜੰਮਦਾ।
ਤੇ ਆਹ ਦੇਖੋ ਅੰਬ, ਇਹ ਕਲਮੀ ਅੰਬ ਹੈ। ਅੰਬੀਆਂ ਦੇਖੋ ਕਿੰਨੀਆਂ ਵਧੀਆ ਲੱਗੀਆਂ ਮੈਨੂੰ, ਬਹੁਤ ਮਿੱਠੀ ਅੰਬੀ ਬਈ, ਗੁੜ ਵਰਗੀ। ਤੇ ਆਹ ਹੈਗੀ ਬਾਈ ਆਪਣੀ ਮੱਕੀ, ਕਿੱਲਾ ਕੇ ਗੰਨਾ ਪੱਟ ਕੇ ਮੱਕੀ ਬੀਜਤੀ ਤੀ। ਤੇ ਇੱਧਰ ਵੀ ਆਪਾਂ ਨੇ ਪਹਿਲਾਂ ਸਲਾਹ ਤੀ ਮੱਕੀ ਉਹ ਬੀਜ ਦੂੰਗੇ, ਫੇਰ ਗੰਨਾ ਬਹੁਤ ਸੋਹਣਾ ਫੁੱਟਿਆ ਆ। ਕਿ ਬਾਈ ਕਿੰਨਾ ਵਧੀਆ ਗੰਨਾ, ਪਹਿਲੀ ਵਾਰ ਰੇਹ ਪਾਇਆ। ਹੁਣ ਆਪਾਂ ਨੇ ਰੇਹ ਦੇ ਵਿੱਚ ਪੈ ਜਾਣਾ ਤਕਰੀਬਨ 4 ਥੈਲੇ ਤਾਂ ਇੱਧਰ ਇੱਧਰ ਪੈ ਗਏ, 2 ਕਿੱਲਿਆਂ ਵਿੱਚ 8 ਥੈਲੇ ਪੈ ਜਾਣਗੇ, ਮਤਲਬ ਉਹ ਕਰਕੇ ਇਕੱਲੇ ਇਕੱਲੇ ਸਿਆੜ 'ਚ 54 ਸਿਆੜ ਹੈ। ਤੇ ਲੱਗਿਆ ਜੱਗਾ ਰੇਹ ਪਾਉਣ, ਮੈਂ ਲੱਗਿਆ ਮੈਂ ਸਪਰੇਅ ਕਰਨ। ਚਲ ਮੈਂ ਪਹਿਲਾਂ ਛੋਟਾ ਜਿਹਾ ਬਲੌਗ ਬਣਾ ਲਈਏ, ਫਿਰ ਕਰਦੇ ਹਾਂ। ਤੇ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਕਮੈਂਟ ਤੇ ਸ਼ੇਅਰ ਕਰਦੇ ਕਰੋ। ਤੇ ਤੂੜੀ ਬਣਾਉਣ ਤੇ ਆਪਣੀ ਰਹਿੰਦੀ ਹੈ ਹਜੇ, 2 ਤਰੀਕ ਦਾ ਕੰਮ ਖੜਾ, ਮੀਂਹ ਪਈ ਜਾਂਦਾ। ਅੱਜ ਮੌਸਮ ਠੀਕ ਹੈ, ਜੇ ਅੱਜ ਸਹੀ ਧੁੱਪਾਂ ਲੱਗ ਗਈ ਤਾਂ ਕੱਲ੍ਹ ਨੂੰ ਤੂੜੀ ਬਣ ਜੂਗੀ। ਆਹ ਖੇਤ ਵੀ ਆਪਣਾ ਹੀ ਹੈ, ਤੂੜੀ ਬਣਾਉਣ ਤੇ ਰਹਿੰਦੀ ਹੈ। ਤੇ ਆਹ ਟਰੈਕਟਰ ਆਪਣੇ ਪੜੋਸੀਆਂ ਦਾ ਸਾਹਮਣੇ ਖੜਾ ਕਲਾਉਡ ਦਾ, ਆਹ ਸਾਹਮਣੇ ਸੁਖਜੀਤ ਦੀ ਮੋਟਰ ਹੈ। ਚਲੋ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਕਮੈਂਟ, ਸ਼ੇਅਰ ਕਰੇ ਕਰੋ। ਤੇ ਹੁਣ ਤਾਂ ਆਪਣਾ ਚੈਨਲ ਵੀ ਹੋ ਚੱਲ ਪਿਆ, ਕਿਆ ਕਹਿੰਦੇ ਹੁੰਦੇ ਉਹਨੂੰ, ਮੋਨੋਟਾਈਜ਼ ਹੋ ਗਿਆ। ਹੁਣ ਵੱਧ ਤੋਂ ਵੱਧ ਬਾਈ ਬਣ ਕੇ ਵੀਡੀਓ ਲਾਇਕ, ਕਮੈਂਟ, ਸ਼ੇਅਰ ਕਰੇ ਕਰੋ। ਤੇ ਹੁਣ ਬਾਈ ਮੈਂ ਲਾ ਦੇਵਾਂ ਜਿਹੜੇ ਰਹਿੰਦੇ 4 ਕੁ ਪੰਪ ਸਪਰੇਅ ਦੇ, ਬਾਕੀ ਫਿਰ ਕੱਲ੍ਹ ਨੂੰ ਬਣਾਉਂਗੇ ਜਦ ਪਨੀਰੀ ਬੀਜਣੀ ਆ। ਇੱਕ ਵਾਰੀ ਥੋੜ੍ਹਾ ਜਿਹਾ ਰੂਟਾਵੀਟਰ ਮਾਰ ਕੇ ਫਿਰ ਪਨੀਰੀ ਬੀਜ ਦੂੰਗੇ। ਤੇ ਬਾਈ ਬੀਜ ਦੇਖ ਕੇ ਬੀਜੋ ਪਨੀਰੀ ਦਾ, ਕਿਤੇ ਪਿਛਲੇ ਸਾਲ ਵਾਲੀ ਹੈਰਾਨਗਿਰੀ ਨਾ ਹੋਵੇ। ਹਾਈਬ੍ਰਿਡ ਬੀਜ ਤਾਂ ਜਮਾਂ ਹੀ ਨਾ ਬੀਜੋ। 26 ਜ਼ਿਆਦਾ, 14 ਵੀ ਵਧੀਆ, ਇੱਕ 29 ਥੋੜ੍ਹਾ ਜਿਹਾ ਗਿਰਦਾ। ਕਈ ਬੀਜ ਨੇ, ਦੇਖ ਕੇ ਬੀਜੋ ਧਿਆਨ ਗੱਲ। ਚਲੋ ਬਾਈ ਠੀਕ ਹੈ, ਧੰਨਵਾਦ ਜੀ।